ਮਮਤਾ।
ਅਹ ਕਿਹੜਾ ਏਰੀਆ ਤੁਹਾਡਾ?
ਜਸਵੰਤ ਨਗਰ।
ਅੱਛਾ, ਕੀ ਹੋਇਆ ਕੀ ਹੈ ਘਰ?
ਚੋਰੀ ਹੋ ਗਈ।
ਕਿੰਨੇ ਕੁ ਦੀ ਚੋਰੀ ਹੋਈ ਹੈ?
ਗੋਲਡ ਸੀ ਚਾਰ ਪੰਜ ਲੱਖ ਦਾ, ਸੱਤਰ ਹਜ਼ਾਰ ਰੁਪਏ ਕੈਸ਼ ਸੀਗਾ।
ਅੱਛਾ, ਕਿਤਨਾ ਪਤਾ ਲੱਗਿਆ ਵੀ ਕਦੋਂ ਹੋਈ ਹੈ ਚੋਰੀ? ਕਿੱਦਾਂ ਤੁਸੀਂ ਘਰੋਂ ਕਦੋਂ ਗਏ?
ਅਸੀਂ ਘਰੋਂ ਸ- ਸਵਾ ਅੱਠ ਨਿਕਲ ਜਾਂਦੇ ਹਾਂ ਤਾਲਾ ਲਗਾ ਕੇ।
ਸਵੇਰੇ?
ਹਾਂਜੀ।
ਕੋਈ ਜੋਬ ਕਰਦੇ ਹੋ?
ਜੋਬ ਕਰਦੇ, ਹਾਂਜੀ।
ਅੱਛਾ, ਕਾਹਦੀ ਜੋਬ ਕਰਦੇ ਹੋ?
ਕੈਂਸਰ ਹਸਪੀਟਲ ਲੱਗੀ ਮੈਂ ਤਾਂ।
ਅੱਛਾ ਜੀ, ਤੇ ਤਾਂ ਤੁਹਾਨੂੰ ਕਿੱਦਾਂ ਪਤਾ ਲੱਗਿਆ? ਤੁਸੀਂ ਮਤਲਬ ਤੁਸੀਂ ਤਾਂ ਜੋਬ ਤੇ ਗਏ ਸੀਗੇ ਵੀ ਬਾਹਰ ਚੋਰੀ ਦੀ, ਕਿੱਦਾਂ ਪਤਾ ਲੱਗਿਆ?
ਬੱਚੇ ਮੇਰੇ ਆਏ ਦੋ ਵਜੇ, ਉਹਨੇ ਤਾਲਾ ਦੇਖਿਆ ਵੀ ਤਾਲਾ ਟੁੱਟਿਆ ਹੋਇਆ। ਜੋ ਉਹਨਾਂ ਗੇਟ ਖੋਲ ਕੇ ਅੰਦਰ ਦੇਖਿਆ, ਅਲਮਾਰੀ ਦਾ ਤਾਲਾ ਟੁੱਟਿਆ ਹੋਇਆ ਸੀਗਾ, ਅਲਮਾਰੀ ਖੁੱਲੀ ਸੀਗੀ, ਸਮਾਨ ਬਿਖਰਿਆ ਪਿਆ ਸੀਗਾ।
ਹੂੰ।
ਤੇ ਉਹਨਾਂ ਮੈਨੂੰ ਫੋਨ ਕੀਤਾ, ਮੰਮਾ ਏਦਾਂ ਚੋਰੀ ਹੋ ਗਈ ਆ, ਆਪਣੀ ਫਟਾਫਟ ਆ ਜਾਓ।
ਅੱਛਾ ਜੀ।
ਮੈਂ ਉੱਥੋਂ ਫਟਾਫਟ ਛੁੱਟੀ ਲੈ ਕੇ ਘਰ ਆ ਗਈ।
ਹੂੰ।
ਮੈਂ ਆ ਕੇ ਦੇਖਿਆ ਸਾਰਾ ਸਮਾਨ ਖਿਲਰਿਆ ਖੁੱਲਿਆ ਪਿਆ ਸੀਗਾ।
ਅੱਛਾ ਜੀ। ਅੱਛਾ, ਕੀ ਕਿੰਨੇ ਕੁ ਦਾ ਸਮਾਨ ਸਮੂਨ ਚੋਰੀ ਹੋਇਆ?
ਗੋਲਡ ਸੀਗਾ ਚਾਰ ਪੰਜ ਲੱਖ ਦਾ ਤੇ ਸੱਤਰ ਹਜ਼ਾਰ ਰੁਪਏ ਕੈਸ਼ ਪਿਆ ਸੀ ਮੇਰਾ।
ਅੱਛਾ ਜੀ, ਤੇ ਪਤਾ ਲੱਗਿਆ ਵੀ ਕਿੰਨੇ ਲੋਕ ਆਏ ਸੀਗੇ ਔਰ ਕਦੋਂ ਕੁ ਚੋਰੀ ਹੋਈ ਹੈ?
ਕੁਛ ਨਹੀਂ ਪਤਾ ਲੱਗਾ।
ਆ ਆਂਢ ਗੁਆਂਢ ਦੇਖਿਆ ਕਿਸੇ ਨੇ?
ਆ ਆਸ ਪਾਸ ਆਂਢ ਗੁਆਂਢ ਨੇ ਕਿਸੇ ਨੇ ਦੇਖਿਆ ਹੋਵੇ?
ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਕਹਿੰਦੇ।
ਕਿਸੇ ਨੇ ਨਹੀਂ ਦੇਖਿਆ?
ਪੁਲਿਸ ਨੂੰ
ਕਿਸੇ ਨੇ।
ਕੁਛ ਸ਼ੱਕ ਹੈਗਾ ਕਿਸੇ ਤੇ?
ਕੀ ਕਹਿ ਸਕਦੇ ਬਿਨਾਂ ਦੇਖੇ ਹੁਣ।
ਪੁਲਿਸ ਨੂੰ ਤਲਾ
ਹੂੰ, ਪੁਲਿਸ ਆਈ ਸੀ ਮੌਕੇ ਤੇ?
ਪੁਲਿਸ ਆਈ ਹੈ, ਹਾਂਜੀ।
ਪੁਲਿਸ ਦਾ ਕੀ ਕਹਿਣਾ ਹੁਣ?
ਪੁਲਿਸ ਕਹਿੰਦੇ ਸਾਡੇ ਐਸਐਚਓ ਆਉਣਗੇ, ਉਹ ਤੁਹਾਡੀ ਕਰਨਗੇ ਤੇ ਉੱਥੇ ਜਾ ਕੇ ਥਾਣੇ ਜਾ ਕੇ ਤੁਸੀਂ ਲਿ- ਲਿਖਾ ਕੇ ਆਓ, ਕੰਪਲੇਨ ਲਿਖਾ ਕੇ ਆਓ।
ਕੋਈ ਸੀਸੀਟੀਵੀ ਆਈ?
ਸੀਸੀਟੀਵੀ ਹੈ ਹੀ ਨਹੀਂ।
ਕੋਈ ਗਲੀ ਮਹੱਲੇ 'ਚ ਕੋਈ ਲੱਗਿਆ?
ਸੀਗੇ, ਪਤਾ ਨਹੀਂ ਕਹਿੰਦੇ ਬੰਦ ਆ ਸੀਸੀਟੀਵੀ।
ਕੋਈ ਗਲੀ ਮਹੱਲੇ 'ਚ ਵੀ ਨਹੀਂ ਲੱਗਿਆ ਸੀਸੀਟੀਵੀ?
ਕੈਮਰੇ ਲੱਗੇ, ਕਿਸੇ ਦੇ ਨਹੀਂ ਚੱਲਦੇ ਪਏ।
ਕੈਮ
ਅੱਛਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡਾ ਸਮਾਨ ਸਾਨੂੰ ਦਵਾਇਆ
ਕਿਸ ਤਰ੍ਹਾਂ ਦੀ ਕਾਰਵਾਈ
ਕਿਸ ਤਰ੍ਹਾਂ ਦੀ
ਜਾਵੇ।
ਹੋਣੀ ਚਾਹੀਦੀ ਹੈ ਵੀ ਦਿਨ ਦਿਹਾੜੇ ਲੁਧਿਆਣਾ ਵਿੱਚ ਘਰ ਸੇਫ ਨਹੀਂ ਹੈਗਾ।
ਕਾਰਵਾਈ ਹੋਣੀ ਚਾਹੀਦੀ ਹੈ?
ਘਰ ਤਾਂ ਸੇਫ ਹੈ ਹੀ ਨਹੀਂ, ਸਹੀ ਗੱਲ ਆ।
ਹੂੰ।
ਦਿਨ ਦਿਹਾੜੇ ਹੁਣ ਜੇ ਨੌਕਰੀ ਨਾ ਕਰੋ, ਸਾਰੇ ਨੌਕਰੀ ਕਰਦੇ ਅੱਜ ਕੱਲ, ਇਹ ਤਾਂ ਸੇਫ ਹੈ ਹੀ ਨਹੀਂ ਫਿਰ ਤਾਂ ਏਦਾਂ ਨਾ ਪੁਲਿਸ ਕੁਝ ਕਰ ਰਹੀ ਹੈ।
ਹੂੰ ਹੂੰ ਹੂੰ। ਨਾ ਪੁਲਿਸ ਕੁਛ ਕਰ ਰਹੀ।
ਕੁਛ ਪੁਲਿਸ ਕੁਛ ਨਹੀਂ ਕਰ ਰਹੀ।
ਅੱਛਾ, ਪੁਲਿਸ ਨੂੰ ਦਰਖਾਸਤ ਦੇਤੀ?
ਹੈਲੋ।
ਹੁਣ ਆਏ ਸੀਗੇ ਪੀਸੀਆਰ?
ਹਾਂਜੀ।
ਹਾਂਜੀ, ਪੁਲਿਸ ਆ ਕੇ ਗਈ ਹੈ ਹੁਣੇ।
ਹਾਂਜੀ।
ਠੀਕ।